ਦੀ ਇਨਸਾ ਮੁਤਬਰ ਮੁਤਬਰ ਰਣਜੀਤ ਸਿੰਘ ਦੀ ਇਨਸਾ ਮੁਤਬਰ ਮੁਤਬਰ ਰਣਜੀਤ ਸਿੰਘ ਦੀ ਇਨਸਾ ਮੁਤਬਰ ਮੁਤਬਰ ਇਹਨੇ ਬੱਚਿਆਂ ਉਹਨੂੰ ਉਹਨੂੰ ਬਣਾਉਈ ਤੁਸੀਂ ਸਾਰੇ ਇਹਦੇ ਸਾਡਾ ਕੀ ਕਸੂਰ ਆ ਇਹਦੇ ਵਿੱਚ ਦੱਸੋਈ ਅਨਪੜ੍ਹ ਬੰਦੇ ਆ ਅਸੀਂ ਗਰੀਬ ਬੰਦੇ ਆ ਸਾਡੇ ਘਰ ਕਿਉਂ ਟਾਏ ਜਾਂਦੇ ਨੇ ਪੈਸੇ ਦੇਖਦੇ ਅਸੀਂ ਜਗ੍ਹਾ ਲੈਤੀ ਆਈ ਇਹਨੇ ਕਬਜ਼ਾ ਦਵਾਇਆ ਜ਼ਮੀਨ ਵੇਚਿਆ ਉਹਨੂੰ ਬਣਾਉਈ ਯੂਰੇ ਉਸਦੀ ਕਾਰਵਾਈ ਤਾਂ ਕਰੀ ਜੀ ਅਸੀਂ ਤਾਂ ਮੂੰਹ ਨਾ ਕਰਦੇ ਹੋਏ ਉਹ ਉਹ ਵੇਚ ਕੇ ਗਿਆ ਮੈਨੂੰ ਤਾਂ ਯਾਦ ਸਾਡ ਹੋਵੇ ਹੋਣਿਆ ਜੀ ਬੈਠੀ ਨੀਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚਾ ਕਾਦੇ ਚਾ ਕਾਦੇ ਚ ਨਹੀਂ ਹੈਗੀ ਜੇ ਕਿਤੇ ਕੋਈ ਹੁੰਦੀ ਵੀ ਆ ਆ ਕੇ ਕਹਿੰਦਾ ਕੋਈ ਨਾ ਪਈ ਕੋਈ ਨਾ ਮੈਂ ਬੈਠਾ ਹੂ ਰੀ ਬੈਠਾ ਐ ਮੈਂ ਵੀ ਹੁਣ ਉਹਨੂੰ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾ ਰਿਹਾ ਤੁਸੀਂ ਫੋਨ ਕੀਤਾ ਉਹਨੂੰ ਅੱਛਾ ਕਰਿਆ ਹੈ ਹਾਂ ਫੋਨ ਬੰਦਾ ਆ ਰਿਹਾ ਜੀ ਹੁਣ ਬੰਦਾ ਆ ਰਿਹਾ ਲੱਖੜੀ 50 ਸਾਲ ਹੋ ਗਏ ਹੁਣ ਮੈਨੂੰ ਬੈਠੇ ਨੂੰ ਰੀ ਮੀਟਰ ਤੇ ਜਿਹੜਾ ਹੈ ਮੀਟਰ ਵੀ ਲੱਗਿਆ ਹੋਇਆ ਹੈ ਜੀ ਨਾਲੀਆਂ ਵੀ ਬਣੀਆਂ ਹੋਈਆਂ ਬਿਲ ਪਾਸ ਸਭ ਕੁਝ ਕਰਦੇ ਆ ਅਸੀਂ ਸਾਰ ਨਾਲੀਆਂ ਪੱਕੀਆਂ ਬਣੀਆਂ ਹੋਈਆਂ ਸਾਰੀ ਸਹੂਲਤਾਂ ਸਭ ਮਹੱਲੇ ਚ ਹੂੰ ਵੇ ਹੁਣ ਕਾਤੇ ਢਾ ਰਿਹਾ ਫੇਰ ਇਹ ਸਾਨੂੰ ਕੋਈ ਨੋਸਟ ਨਹੀਂ ਆਇਆ ਸਾਨੂੰ ਕੋਈ ਕਿਸੇ ਨੇ ਦੱਸਿਆ ਨਹੀਂ ਹੈ ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ ਬੱਚਿਆਂ ਦੇ ਛੋਟੇ ਨੋਸ ਕਿੱਥੇ ਜਾਈਏ ਹੁਣ ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਂਦੇ ਆ ਫੇਰ ਅਸੀਂ ਮਕਾਨ ਕਿੱਥੇ ਦੇ ਪਾ ਲੂਗੇ ਜਗਾ ਅਸੀਂ ਕਿੱਥੇ ਦੇ ਖਰੀਦ ਲੂਗੇ ਉਹਨੂੰ ਪਹਿਲਾਂ ਨਹੀਂ ਤੇ ਦੇਖਦਾ ਵੀ ਇਹ ਨਾਲੇ ਚ ਜਗਾ ਆਉਂਦੀ ਹੈ ਮੈਂ ਕਿਉਂ ਵੇਚਦਾ ਨੋਨਾ ਚ ਸੁਧਰਾ ਉਹਦੇ ਦੇ ਕਾਰਵਾਈ ਕਰੋ ਤੁਸੀਂ ਉਹਦੇ ਦੇ ਕਾਰਵਾਈ ਹੋਣੀ ਚਾਹੀਦੀ ਆ ਉਹਨੂੰ ਇਸ ਟਾਈਮ ਉਹਰੇ ਬੁਲਾਉਣਾ ਚਾਹੀਦਾ ਹੈ ਵੀ ਆ ਗਰੀਬ ਮਾਰ ਰਹੇ ਆ ਅਸੀਂ ਹੋ ਗਏ 28 ਸਾਲ ਰਸੀ 28 ਸਾਲ ਹੋ ਗਏ ਇਹ ਕੀ ਤੋਂ ਲਈ ਸੀ ਇਹ ਪ੍ਰਾਪਰਟੀ ਜਿਹੜੀ ਹੈਗੀ ਹੰਜੀ ਸਿੰਘ ਟਿੰਸਰ ਟਿੰਸੇ ਤੋਂ ਤੁਸੀਂ ਫਿਰ ਬਾਅਦ ਚ ਇੱਥੇ ਘਰ ਪਾਇਆ ਹਾਂ ਹੁਣ ਕੀ ਨੋਟਿਸ ਆਇਆ ਤੁਹਾਨੂੰ ਹੁਣ ਰਾਜਾ ਸਾਨੂੰ ਪਹਿਲਾਂ ਆਏ ਤੇ 6 ਮਹੀਨੇ ਪਹਿਲਾਂ ਵੀ ਤੁਹਾਡੇ ਘਟ ਆਏ ਜਾਣਗੇ ਫਿਰ ਚੁੱਪ ਹੋ ਗਏ ਸੀਗੇ ਹੂੰ ਫਿਰ ਹੁਣ ਫੇਰ ਹੁਣ ਕਹਿੰਦੇ ਨੇ ਵੀ ਹਾਂ ਢਾਉਣੇ ਨੇ ਹੂੰ ਕਿੰਨੇ ਕਰਨਗੇ ਬਹੁਤ ਕਰਨੇ ਰਾਜਾ ਸਹਿਮਤ ਹੋ ਇਹ ਤਾਂ ਨਾ ਪਤਾ ਪੱਤੇ ਹੁਣ ਰਾਜੇ ਹੁਣ ਕਿਹੜਾ ਗੀਣਾ ਜਦੋਂ ਉਹਨਾਂ ਨੇ ਵੇਚੀ ਆ ਤੁਹਾਨੂੰ ਜਾਂ ਤੁਸੀਂ ਰਜਿਸਟਰੀਆਂ ਕਰਾਈਆਂ ਉਦੋਂ ਨਹੀਂ ਪਤਾ ਲੱਗਿਆ ਸੀਗਾ ਸਾਨੂੰ ਰਾਜੇ ਪਤਾ ਹੀ ਨਹੀਂ ਤਾਂ ਫਿਰ ਅਸੀਂ ਲੈਂਦੇ ਕਹਨੂੰ ਗਰੀਬ ਬੰਦੇ ਆ ਸਾਨੂੰ ਕੋਈ ਪਤਾ ਨਹੀਂ ਤਾਂ ਸਾਡਾ ਸਾਰਾ ਕੁਝ ਹੋ ਗਿਆ ਜਦੋਂ ਸਰਕਾਰ ਕਿੱਥੇ ਸੀ ਅਸੀਂ ਇਹੀ ਕਹਿੰਦੇ ਆ ਜਦੋਂ ਕਚੈਰੀਆਂ ਵਾਲੇ ਕਿੱਥੇ ਸੀ ਕਿ ਜਾਂ ਸਾਡੇ ਰਜਿਸਟਰੀਆਂ ਕਰਾਈਆਂ ਨਹੀਂ ਆ ਜਦੋਂ ਅਸੀਂ ਨੂੰ ਗੁਰਦੁਆਰਾ ਸਾਹਿਬ ਦੀ ਬਣਿਆ ਵਾ ਸਾਰਾ ਕੁਝ ਬਣਿਆ ਬਾਈ ਪੂਰੀ ਕਲੋਨੀ ਹੈ ਤਾਂ ਮਤਲਬ ਆਪੀ ਤੋਂ ਵੀ ਕਲੋਨੀ ਪਿਆਰ ਆ ਮਿੰਟ ਲੱਗੇ ਮੈਨੂੰ ਸਾਡੇ ਨਾਲੀਆਂ ਪੱਕੀਆਂ ਮੀਟਰੀਆਂ ਬਣੀਆਂ ਦੀਆਂ ਜੇ ਜੇ ਸਰਕਾਰ ਦੀ ਹੁੰਦੀ ਫਿਰ ਤਾਂ ਮੀਟਰੀ ਨਹੀਂ ਲੱਗਦਾ ਸੀ ਬੇਟਾ ਜਦੋਂ ਸਾਨੂੰ ਇਹਨੇ ਢਿੰਡਸ ਨੇ ਰਜਿਸਟਰੀ ਕਰਵਾਈ ਫਿਰ ਜਾਂ ਸਰਕਾਰ ਕਿੱਥੇ ਸੀ ਕਿ ਸਰਕਾਰ ਦਾ ਕਸੂਰ ਹੈ ਤੇ ਹੁਣ ਹਟਾਉਣਾ ਇਹਨੇ ਤੁਸੀਂ ਮਸ਼ੀਨ ਅੱਗੇ ਬੈਠੇ ਹੋ ਤੁਸੀਂ ਮਸ਼ੀਨ ਅੱਗੇ ਬੈਠੇ ਹੋ ਸਾਡੇ ਨਾਲ ਅਸੀਂ ਤਾਂ ਮਰ ਜਾਾਂਗੇ ਰਾਜਾ ਕਰਨੀ ਅਸੀਂ ਛੱਡ ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ ਸੀ ਉੱਠ ਪੜਾਂਗੇ ਕਿੰਨੇ ਟਾਈਮ ਤੋਂ ਇੱਛੇ ਰਹਿ ਰਹੇ ਏ। ਇੱਥੇ ਘੱਟੋ-ਘੱਟ 35 ਸਾਲ ਮੰਗੋਗੇ ਸਾਨੂੰ ਰਹਿੰਦੇ ਨੂੰ। ਠੀਕ ਹੈ ਜਦੋਂ ਸਾਨੂੰ ਨਹਿਰੀ ਵੀ ਜਗਾ ਲਿੱਤੀ ਆ, ਰਜਿਸਟਰੀ ਹੋਈ ਆ, ਪਟਵਾਰੀ ਹੋਗੇ, ਸਾਰੇ ਦੇ ਸਾਈਨ ਸਭ ਕੁਝ ਵੀ ਪ੍ਰੋਪਰ ਹੋਇਆਗਾ। ਠੀਕ ਆ ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆਗਾ ਵੀ ਭਾਈ ਇਹ ਵੀ ਨਹਿਰੀ ਮਹਿਕਮੇ ਦੀ ਜਗਾ ਕੀ? ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਜਿੰਨੇ ਸਾਨੂੰ ਜਗਾ ਵੇਚੀ ਆ, ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਤੇ ਨਹਿਰੀ ਮੈਗਮਟ ਆ ਰਹੇ ਨੇ ਠੀਕ ਆ ਵੀ ਸਾਨੂੰ ਜਗਾਤਾ ਜਗਾ ਬਦਲੇ ਜਗਾ ਪਾ ਕੇ ਦੇਣਾ। ਤੇ ਬਣਦੀ ਕਾਰਵਾਈ ਠਿੰਡ ਸਤੇ ਹੋਣੀ ਚਾਹੀਦੀ ਹੈ। 10 ਲੱਖ ਰੁਪਏ ਲਾਏ ਹੋਏ ਪਹਿਲਾਂ ਜ਼ਮੀਨ ਤੇ ਹੁਣ ਉਹ ਤਾਂ ਗੱਲ ਹੈ ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ ਮਸਾ ਤਿੰਨ ਕਾ ਤਿੰਨ ਕਾ ਕਰਕੇ ਸਰਨੇ ਕਰ ਪਾਏਗਾ। ਅਸੀਂ ਕਿੱਥੇ ਜਾਵਾਂਗੇ ਜਵਾਕਰ ਨੂੰ ਲੈ। ਨਾ ਪੱਕੇ ਤੌਰ ਤੇ ਮਿਲਣ ਨਾ ਪੱਕੇ ਤੌਰ ਤੇ ਕਦੇ ਕੱਢ ਜਾਂਦੇ ਨੇ ਕਦੇ ਬਾਹਰੇ ਦਿੱਤੇ ਜਾਂਦੇ ਨੇ ਕਦੇ ਕਿਵੇਂ ਦੇ ਜਾਂਦੇ ਇਹਦੀ ਮੰਤ ਨਹੀਂ ਅੱਜ ਤੱਕ ਸਹੀ ਹੋਈ ਹੈ ਜੀ। ਹੁਣ ਕੀ ਮੰਗ ਕਰਦੇ? ਮੰਗੇ ਹੀ ਕਰਦੇ ਆਂ ਦੇਖੋ ਇੱਕ ਤਾਂ ਜਿੱਦਾਂ ਸਾਨੂੰ ਜਗਾ ਵੇਚੀ ਆ। ਠੀਕ ਆ ਉੱਥੇ ਕਾਰਵਾਈ ਹੋਵੇਗੀ। ਤੇ ਸਾਡ ਨੂੰ ਜੇ ਤਾਂਦੇ ਨੇ ਜਾਂ ਕੀ ਕਰਦੇ ਨੇ ਸਾਨੂੰ ਜਗਾ ਬਦੇ ਜਗਾ ਤੇ ਪਾ ਕੇ ਦੇ ਕਿੰਨੀ ਵਾਰ ਨੋਟਿਸ ਆਇਆ ਇਸ ਬਾਬਤ ਹਾਂ ਸਾਨੂੰ 3-4 ਵਾਰ ਆਇਆ ਪਰ ਆਂਦਾ ਕਦੇ 10 ਸਾਲ ਬਾਅਦ ਆਂਦਾ ਏ ਕਦੇ 15 ਸਾਲ ਬਾਅਦ ਆਂਦਾ ਕਲੋਨੀ ਕੀ ਨਾਮ ਹੈ ਇਹ ਕਲੋਨੀ ਗੁਰੂ ਤੇਗ ਬਹਾਦਰ ਨਗਰ ਹੈ ਕਿ ਕਿੰਨੇ ਘਰ ਨੇ ਇੱਥੇ ਇਹ 40 ਤੋਂ 50 ਸਾਰੀ ਕਲੋਨੀ ਹੋ ਆ ਜਾਂਦੀ ਹੈ ਇਹ ਵਿੱਚ ਜਾ ਕਰਦੇ ਕਲੋਨੀਓ ਬਿਜਤੀ ਮਤਲਬ ਦੋਨੋਂ ਵਿੱਚ ਇੱਕ ਕਲੋਨੀ ਦੇ ਵਿੱਚ ਆਹ ਜਿਵੇਂ ਆ ਲਾਈਨਾਂ ਨੇ ਪੂਰੀ ਸੀ ਇਹ ਸਾਰੀ ਵਿੱਚ ਆ ਜਾਂਦੀ ਹੈ ਕਿਸੇ ਦਾ ਕਿੰਨਾ ਆਂਦਾ ਕਿਸੇ ਦਾ ਕਿੰਨਾ ਆਂਦਾ ਕਿਸੇ ਨੂੰ ਕੁਝ ਨਹੀਂ ਪਤਾ ਉਹਦੇ ਕੋਠੇ ਬਣੇ ਨੇ ਹੁਣ ਕਿਵੇਂ ਪਲੀਨ ਹੋਊਗਾ ਉਹ ਗੱਲ ਤਾਂ ਹੋ ਗਈ ਹੈ ਹੁਣ ਅਸੀਂ ਕਰੀਏ ਤਾਂ ਕਰੀਏ ਕੀ ਠੀਕ ਹੈ ਅਸੀਂ ਤਾਂ ਆਪਣੀ ਸਾਰੀ ਉਮਰ ਦੀ ਜਮਾ ਪੂੰਜੀ ਲਾ ਕੇ ਬੈਠੇ ਆ ਉਹਦੇ ਤੇ ਅਸੀਂ ਪਾਵਾਂਗੇ ਅਸੀਂ ਤਾਂ ਸਾਡੇ ਤੋਂ ਤਾਂ ਪੈਣਾ ਵੀ ਨਹੀਂ ਹੁਣ ਕਿੱਥੇ ਜਾਵਾਂਗੇ ਅਸੀਂ ਮਸਲਾ ਭਾਜੀ ਇਹ ਆਈ ਸਾਡੇ ਪਿਤਾ ਜੀ ਨੇ ਜਗਾ ਲਿੱਤੀ ਸੀ ਰਣਜੀਤ ਸਿੰਘ ਢੀਂਡ ਸਾਹਿਬ ਪ੍ਰਾਪਰਟੀ ਡੀਲਰ ਤੋਂ ਉਹਨੇ ਸਾਨੂੰ ਜਗਾ ਅਸੀਂ ਪੈਸੇ ਦਿੱਤੇ ਉਹਨੇ ਸਾਨੂੰ ਜਗਾ ਦਿੱਤੀ ਕਬਜ਼ਾ ਕਰਾਇਆ ਅਸੀਂ ਮਕਾਨ ਪਾਇਆ ਸਾਨੂੰ ਮਹਿਕਮੇ ਕੰਨੀ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗ੍ਹਾ ਆ ਕਿ ਹੁਣ ਸਰਕਾਰੀ ਨਹੀਂ ਆ ਰਹੀ ਬਤ ਕੀ ਹੁਣ ਮਹਿਕਮਾ ਸਾਡੇ ਮਕਾਨ ਢਾਨ ਆਇਆ ਸਾਨੂੰ ਇਹ ਨਹੀਂ ਪਤਾ ਵੀ ਸਾਡੀ ਸਰਕਾਰੀ ਜਗ੍ਹਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ ਇਹ ਕੋਈ ਮੰਤੀ ਨਹੀਂ ਹੋਈ ਜੀ ਇਹ ਠੀਂਸ ਇਹਨੂੰ ਬੁਲਾਇਆ ਜਾ ਬਈ ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ ਤੈਂ ਸਰਕਾਰੀ ਜਗ੍ਹਾ ਵੇਚੀ ਆ ਕਿਉਂ ਵੇਚੀ ਕਿਉਂ ਵੇਚੀ ਆ ਇੱਥੇ ਕਬਜ਼ਾ ਦਿੱਤਾ ਹੀ ਕਿਹੜਾ ਮਹਿਕਮਾ ਆਇਆ ਇਹ ਨੈਰੀ ਮਹਿਕਮੇ ਵਾਲੇ ਆਏ ਨਹੀਂ ਕੀ ਕਹਿੰਦੇ ਨੇ ਤੁਹਾਨੂੰ ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਤੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਇੱਥੇ ਕਿੰਨਾ ਏਰੀਆ ਕਿੰਨਾ ਏਰੀਆ ਚ ਬਣੇ ਬਣੇ 40 ਫੁੱਟ ਏਰੀਆ ਚਾਰੀ ਫੁੱਟ ਹੈ ਐ ਨਹੀਂ ਪਤਾ ਹੀ ਵੀ ਕਿੰਨਾ ਏਰੀਆ ਹੁੰਦਾ ਜੀ ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇਖੋ ਵੀ ਮਾਤਾ ਬੈਠੇ ਨੇ ਜੀ ਹਰੇਕ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਸਰਕਾਰੀ ਜਗ੍ਹਾ ਤੋਂ ਢੀ ਆਉਂਦੀ ਆ ਕਿੰਨੇ ਘਰ ਕਿੰਨੇ ਘਰ ਇਹਨੇ ਵਿੱਚ ਜਿਹੜੇ ਘਰ ਰਹੇ ਨੇ ਇਹ ਤਕਰੀਬਨ 40-50 ਘਰ ਆ ਰਹੇ ਨੇ ਗਲੀ ਦੇ ਵਿੱਚ ਹੀ 40-50 ਘਰ ਆ ਰਹੇ ਨੇ ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਖਿਲਾਫ ਨਹੀਂ ਕੋਈ ਕਾਰਵਾਈ ਹੋ ਰਹੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸਾਡੇ ਗਰੀਬਾਂ ਨੂੰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਇਹ ਮੈਕਮੇ ਕੰਨੀਓ ਵੀ ਜਗ੍ਹਾ ਖਾਲੀ ਕਰੋ ਅਸੀਂ ਮਕਾਨ ਢਾਣੇ ਨੇ ਕਬਜ਼ਾ ਲੈਣਾ ਹੈ ਤੁਹਾਡਾ ਹੁਣ ਕੀ ਮੰਗਾ ਤੁਹਾਡੀ ਹੁਣ ਸਾਡੇ ਤਾਂ ਇਹ ਹੀ ਮੰਗਾ ਜੀ ਗਰੀਬਾਂ ਦਾ ਹੱਲ ਕੀਤਾ ਜਾਵੇ ਸਾਡਾ ਪਹਿਲੇ ਛੱਟਾ ਹਲਕਾ ਤਾਂ ਜਾਵੇ ਪ੍ਰਾਪਰਟੀ ਡੀਲਰ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ ਜੇ ਸਾਡੀ ਜਗਾ ਆ ਰਹੀ ਆ ਸਾਨੂੰ ਜਗਾ ਬਦੇ ਜਗਾ ਦਿੱਤੀ ਜਾਵੇ ਮਕਾਨ ਪਾ ਕੇ ਦਿੱਤੇ ਜਾਣੀ ਸਾਡੇ ਉੱਤੇ ਗੁੰਜਾਇਸ਼ ਨਹੀਂ ਆਂਗੀ ਵੀ ਅਸੀਂ ਮਕਾਨ ਪਾ ਸਕੀ ਹੈ ਗਰੀਬ ਬੰਦਿਆ ਦੇ ਖਰੀਦਦਾਰ ਬੰਦੇ 6-7 ਸਾਲ ਪਹਿਲਾਂ ਇਹਦੀ ਮੰਗਤੀ ਹੋਈ ਇਹ ਜਗਿੰਦਰ ਸਿੰਘ ਕਾਨੂੰਗੋ ਰਿਟਾਇਰ ਹੋਇਆ ਵੈ ਤੇ ਉਹਨੇ ਲਿਖਿਆ ਵੀ ਨਾ ਤਾਂ ਛੱਟਾ ਕੋਈ ਮਿਲਿਆ ਸਹੀ ਨਾ ਸਹੀ ਮਿਲਤੀ ਹੋਈ ਆ ਉਹ ਮੇਰੇ ਕੋਲ ਫੀਮੈਂਪੈਨ ਪੈਨ ਉਦੋਂ ਬਾਅਦ ਆਹ ਰਾਸਤੇ ਤੋਂ ਇੱਧਰ ਠੱਡੇ ਲਾਗੇ ਪਹਿਲਾਂ ਹੁਣ ਨੂੰ ਬੇਨਤੀ ਮੇਰੀ ਗੱਲ ਹੋਈ ਹੁਣ ਇੱਧਰ ਲਾਤੇ ਗੁਰੂ ਗਬਰ ਸਾਹਿਬ ਦਾ ਜਿੰਨਾ ਦਰਬਾਰ ਸਾਹਿਬ ਤੋਂ ਇੱਧਰ ਇੱਕ ਜਗ੍ਹਾ ਵਿੱਚ ਹੁਣ ਕਹਿੰਦੇ ਵੀ ਇੱਧਰ ਵਿੱਚ ਆ ਫਿਰੇ శ్రీਨਾ ਦੀ ਸੀਧੀ ਭਾਗੇ ਦੀ ਸੀਧਾ ਡਾਗੇ ਦੀ ਸੀਧੇ ਨੂੰ ਕਰਾ ਕੇ ਇਸ ਰੇ ਲੈਂਦਾ ਇੱਥੋਂ ਖਾਰਜ ਕਰਾਇਆ ਬੈ ਲਾ ਹੁਣ ਪਤਾ ਨਹੀਂ ਕਿਨੇ ਸਾਰੇ ਬਾਈ ਕੀ ਕਰੀਏ ਕੀ ਨੇ ਰਜਿਸਟਰੀਆਂ ਤਾਂ ਹੈਗੀਆਂ ਜੀ ਇਹਦੇ ਸਾਰੇ ਛੋਟੇ ਛੋਟੇ ਕਹਿੰਦੇ ਹਾਂ ਸਾਰੀਆਂ ਸਾਰੀਆਂ ਰਜਿਸਟਰੀਆਂ ਹੈਗੀਆਂ ਜਿਹੜੇ ਮਕਾਨ ਬਣੇ ਜਦੋਂ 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 ਮੀਟਰ ਲੱਗ ਕੇ ਸਭ ਕੁਝ ਹੋ ਗਿਆ ਤੇ ਉਦੋਂ ਨੂੰ ਮੈਨੂੰ ਮੈਕਨ ਦੀ ਪਾਸਾ ਸੀ ਵੀ ਸਰਕਾਰੀ ਜਗ੍ਹਾ ਕਿ ਪਤਾ ਤੀ ਹੁਣ ਪਤਾ ਨਹੀਂ ਕਿਨੇ ਦੂਏ ਪਾਸੇ ਕਰਾਤਾ ਪਹਿਲਾਂ ਇੱਧਰ ਜਿਵੇਂ ਉਹੀ ਹੁੰਦਾ ਖਿੱਚ ਕੇ ਕਰਾ ਮੇਰੇ ਮਿੱਤ ਫੀਤਾ ਸਾਰਾ ਰਬਟ ਨਾ ਵੱਧ ਗਿਆ ਘਟ ਗਿਆ ਇਹ ਤਾਂ ਤੱਕਈ ਐਨੇ ਰਾਜੀ ਕਰ ਵੀ ਵਿੱਚ ਗੁਰੂ ਘਰ ਵਿੱਚ ਪਿੱਛੇ ਹਾਂ ਅੱਛਾ ਉਹ ਗੁਰਦਰਾ ਸਾਹਿਬ ਦੇ ਇਨਸਾਨ ਸਾਹਿਬ ਤੋਂ ਪਹਿਲਾਂ ਥੱਲੇ ਧੀ ਅੱਛਾ ਇਹ ਜਗਾ ਚਾਰਿਆ ਹਾਤੀ ਫੇਰ ਚੱਕ ਕੇ ਉਹਨਾਂ ਨੂੰ ਉੱਪਰ ਲਾਤਾ ਇਨਸਾਨ ਕੀ ਲੱਗਦਾ ਵੀ ਉਹ ਤਾਂ ਵੀ ਕਾਰਵਾਈ ਫਿਰ ਹੁਣ ਜਿਹਦੇ ਜਦੋਂ ਨਹੀਂ ਉਹ ਤੇ ਇੱਕ ਹੋਵੇ ਜਿਹਨੇ ਵੇਚਿਆ ਇਹ ਜਗਾਉਣੀ ਉਰੇ ਪਈਆ ਬਥੇਰੀ ਹੋਰ ਕਵਰ ਕਰ ਲੈਣ ਕਿਥੋਂ ਮਰਜੀ ਠੀਕ ਸਭ ਇਹ ਕੀ ਮਾਜਰਾ ਜੋ ਘਰ ਟਾਉਣ ਲਈ ਤੁਸੀਂ ਆ ਜਾਓ ਇਹਦਾ ਆਪਣਾ 9882 85 ਦਾ ਕੇਸ ਚੱਲ ਰਿਹਾ ਉਹ ਇੱਕ ਹਿੱਸਾ ਕੁਝ ਢੀਂਸਾ ਨਾਮ ਦਾ ਪਿੰਡ ਸੀ ਉਹਨੇ ਕਲੋਨੀ ਕੱਟਦੀ ਤੇ ਸਾਡੇ ਮੈਕਮੇ ਦੀ ਮਲਕੋ ਮੈਨਰ ਨਾਮ ਦੀ ਜਗ੍ਹਾ ਹੈ ਤੇ ਉਸ ਬੰਦੇ ਨੇ ਨਾਜਾਇਜ਼ ਸਾਰੀਆਂ ਕਰਵਾਈਆਂ ਨੇ ਆਪਣਾ ਘਰ ਵੇਚੇ ਨੇ ਲੋਕਾਂ ਨੂੰ ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲਿਆ ਤੁਹਾਨੂੰ ਕੇਸ ਮੈਕਮੇ ਦੇ ਪੱਖ ਚੱਲੂਗਾ ਹਾਈ ਕੋਰਟ ਦੇ ਆਦੇਸ਼ ਨੇ ਵੀ ਇਸ ਤੇ ਆਪਣਾ ਕਬਜ਼ਾ ਲਿਆ ਜਾਵੇ ਤੇ ਆਪਣਾ ਕਬਜ਼ਾਕਾਰ ਵੀ ਸੀਰੇ ਚੜਾਇਆ ਕਿੰਨੇ ਏਰੀਆ ਜੀ ਇਹ ਤਕਰੀਬਨ 7 ਤੋਂ 14 ਵਿੱਚ ਕਿੰਨੇ ਘਰ ਆਉਂਦੇ ਨੇ ਜੀ ਇਹਦੇ ਅੰਦਰ ਤਕਰੀਬਨ 40 42 ਘਰ ਅੱਛਾ ਜੀ ਹਾਂਜੀ ਜਦੋਂ ਵਿੱਚ ਆ ਜਿਹੜਾ ਹੈਗਾ ਉਦੋਂ ਕਿਉਂ ਨਹੀਂ ਜਿਹੜਾ ਹੈਗਾ ਗੌਰ ਕੀਤੀ ਜਾ ਉਸਨੇ ਜੋ ਮੀਟਰ ਵੀ ਲੱਗ ਚੁੱਕੇ ਕੀ ਲੱਗਦਾ ਜਿਹੜਾ ਹੈਗਾ ਦੂਜੇ ਸਰਕਾਰ ਦੀ ਵਿੱਚ ਜਿਹੜੇ ਹੈਗੇ ਅਧਿਕਾਰੀ ਨੇ ਉਹ ਵੀ ਵਿੱਚ ਇਨਵੋਲਟ ਮੈਂ ਜਿਵੇਂ ਵੀ ਦੱਸਿਆ ਤੁਹਾਨੂੰ ਇਹਦਾ ਘੱਟੋ ਘੱਟ 20 25 ਸਾਲ ਕੇਸ ਚੱਲਿਆ ਜੀ ਇਹ ਪੈਰ ਵੀ ਉਦੋਂ ਹੀ ਮੈਗਮ ਨੇ ਸ਼ੁਰੂ ਕਰਤੀ ਸੀ ਆਪਣੀ ਜਦੋਂ ਮੈਗਮ ਨੂੰ ਮੜੀ ਇਹ ਪਿੰਕ ਲੱਗੀ ਇਹ ਬੰਦੇ ਗਲਤ ਤੋਂ ਸਾਰੀਆਂ ਕਰਵਾ ਰਿਹਾ ਗਲਤ ਕਬਜ਼ੇ ਦਵਾ ਤੇ ਫਿਰ ਐਫ ਆਈ ਆਰ ਕਿਉਂ ਨਹੀਂ ਹੋਈ ਉਸ ਦੇ ਖਿਲਾਫ ਜਦੋਂ ਕੋਰ ਦੇ ਕੋਰ ਕੇਸ ਦੇ ਵਿੱਚ ਸਾਰਾ ਕੁਝ ਹੋ ਜਾ ਰਿਹਾ ਹੈ ਅੱਛਾ ਐਫ ਆਈ ਆਰ ਨਹੀਂ ਹੋਈ ਤੇ ਫਿਰ ਹੁਣ ਜਿਹੜੇ ਕਹਿ ਰਹੇ ਨੇ ਵੀ ਹੁਣ ਅਸੀਂ ਕਿੱਥੇ ਜਾਈਏ ਜੀ ਇਹ ਤਾਂ ਜੀ ਹੁਣ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਫਿਰ ਹੁਣ ਤੁਹਾਡੀ ਕੀ ਕਾਰਵਾਈ ਹੈ ਜੀ ਇੱਥੇ ਸਾਨੂੰ ਤਾਂ ਇਹ ਹੁਕਮ ਨੇ ਜੀ ਕਮੈਂਟ ਟੋ ਜਾਵੇ ਅੱਛਾ ਕਮੈਂਟ ਛੱਡੋ ਹਾਂਜੀ ਜੀ ਸੀਪੀ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਤੇ ਪਬਲਿਕ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ ਇੱਥੇ ਇਹ ਨਾ ਇਹ ਜੰਤ ਸਰਕਾਰੀ ਵਿਭਾਗ ਦਾ ਜਿਹੜਾ ਕਬਜ਼ਾ ਕਰਵਾਇ ਸੀਗੀ ਇਹਦੇ ਵਿੱਚ ਜਿਹੜੇ ਨਵੇਂ ਤਹਿਸੀਲਦਾਰ ਜੀ ਨੇ ਉਹਨਾਂ ਦੇ ਨਾਲ ਅਸੀਂ ਆਇਆ ਸੀ ਲੈਂਡਰ ਵਿਧਿਆਰਥੀ ਜੀ ਨੇ ਉਹ ਮੰਮੀ ਵੱਸਾਰਾ ਉਹ ਜੋ ਕਾਗਜ਼ ਪੱਤਰ ਉਹਨਾਂ ਦੇ ਅਧਰਾਰ 'ਤੇ ਨਵੇਂ ਤਹਿਸੀਲਦਾਰ ਸਾਹਿਬ ਦੇ ਸੰਗ ਤੇ ਹੁਣੇ ਵੀ ਅੱਗੇ ਜਿਵੇਂ ਜੀਸੀ ਵੀ ਮਸ਼ੀਨ ਚੱਲਣੀ ਸੀ ਇਹ ਪਹਿਲਾਂ ਇਹ ਅੱਗੇ ਬੈਠੇ ਨੇ ਰੋਕ ਦਿੱਤੀ ਨੇ ਕਿਉਂਕਿ ਜੀ ਨਵੇਂ ਤਹਿਸੀਲਦਾਰ ਸਾਹਿਬ ਗਾਇਬ ਨੇ ਕਿਤੇ ਪਾਸੇ ਜਦੋਂ ਉਹ ਹੁਕਮ ਦੇਣਗੇ ਉਹ ਸਾਹਮਣੇ ਕਰ